ਕਰ ਦੋ ਮਗਰੀ।
ਬਸ।
ਇਹ ਸ਼ਨੀ ਦੇਵ ਜੀ ਦਾ ਮੰਦਿਰ ਹੈ ਜੀ ਇਹ। ਦੇਖੋ ਜੀ, ਇਹ ਸੋਲਾਂ ਤਰੀਕ ਨੂੰ ਬੰਦਾ ਤਾਲਾ ਤੋੜ ਰਿਹਾ।
ਸ਼ਨੀਵਾਰ ਦਾ ਦਿਨ ਹੈ।
ਇਹ ਸ਼ਨੀਵਾਰ ਦਾ ਦਿਨ ਥਾ, ਰਾਤ ਨੂੰ ਦਸ ਵਜੇ, ਦਸ ਸਵਾ ਦਸ ਵਜੇ ਦਾ ਟਾਈਮ ਹੈ ਜੀ ਇਹ।
ਤਾਲਾ ਤੋੜ ਤਿਆ।
ਬੰਦਾ ਪਛਾਣੋ ਜੀ ਕੌਣ ਹੈ ਜੀ, ਤਾਲਾ ਤੋੜਤੇ ਨੇ। ਜੈ ਬਾਬੇ ਦੀ, ਸ਼ਨੀ ਦੇਵ ਮਹਾਰਾਜ। ਉਹ ਬੈਠ ਗਿਆ, ਕੋਈ ਆ ਗਿਆ ਹੁਣ, ਕੋਈ ਬੈਠ ਗਿਆ,
ਤਾਲਾ ਤੋੜ ਕੇ ਗਈ।
ਬਹਿ ਗਿਆ। ਉਹ ਪਲਾਸ ਰੱਖਤੇ ਇਹਨੇ ਸਾਹਮਣੇ, ਦੇਖੋ ਉਹ ਪਲਾਸ ਪਿਆ, ਇਹ ਤਾਲਾ ਤੋੜ ਕੇ ਬਹਿ ਗਿਆ।
ਉਹਨੂੰ ਕੋਈ ਬੰਦਾ ਆਊਗਾ।
ਉਹ ਜਿ ਉਹ ਜਿੰਦਾ ਤੋੜਿਆ ਵੀ।
ਸਿੰਘ ਬੜੀ ਕਰ। ਹਾਂ, ਜਿੰਦਾ ਤੋੜਤੇ ਜੀ ਇਹਨੇ।
ਉਹ ਤੇ ਹੈਗੇ ਨਾ
ਹਾਂ,
ਜਿੰਦਾ।
ਸਾਫ ਕਰ ਲਈ ਸੀ ਫੋਨ ਨੂੰ, ਆ ਜੂਗੀ ਸਾਫ।
ਹੂੰ।
ਇਹ ਬੈਠ ਗਿਆ, ਜਿਸ ਤਰ੍ਹਾਂ ਜ਼ਿਆਦਾ ਭਗਤ ਬਣਿਆ ਹੁੰਦਾ ਨਾ ਮਹਾਰਾਜ ਜੀ ਦਾ।
ਹਾਂਜੀ।
ਉਹ ਆ ਗਿਆ, ਬੜੀ ਕਰ ਇਹਨੂੰ ਬਾਈ। ਉਹ ਮੱਥਾ ਟੇਕਣ ਆ ਗਿਆ ਕੋਈ, ਆਰਾਮ ਤੇ ਬੈਠ ਗਿਆ, ਉਹਨੂੰ ਪਤਾ ਲੱਗ ਗਿਆ ਵੀ ਕੋਈ ਆ ਗਿਆ ਬਾਹਰ ਕੋਈ। ਇਹਨੂੰ ਬੜੀ ਕਰਨਾ ਇਸ ਨੂੰ, ਇਮਾ ਨਹੀਂ ਆ ਰਹੀ ਬੜੀ ਹੈ।
ਹੂੰ।
ਹੁਣ ਪਿੱਛੇ ਕਰ ਲੈ ਥੋੜਾ ਜਿਹਾ।
ਸੇਖੋਂ ਵੀ ਭੇਜੇ ਜੋ ਦੋ ਦੋ ਵੀਡੀਓ। ਉਹਦੇ ਇੱਕ ਜਾਦੀ ਬਣਾਈ ਦੀ ਜਦ ਉਹ ਉਹ ਆ ਰਿਹਾ ਤਾਂ ਛੁੱਟੇ।
ਪਿੱਛੇ ਦੇਖਦਾ ਫੇਰ ਵੀ ਕੌਣ ਆ ਰਿਹਾ ਕੋਈ ਕਿ ਨਹੀਂ। ਸਾਵਧਾਨ ਰਹੋ ਜੀ ਇਸ ਬੰਦੇ ਤੇ, ਧਿਆਨ ਰੱਖੋ ਇਹਦੇ ਬੰਦੇ ਦਾ, ਪਛਾਣੋ ਇਹਨੂੰ ਕੌਣ ਹੈ।
ਜੇ ਜੋ ਬੈਠੇ ਹੈ।
ਉਹ ਲੰਘ ਗਿਆ ਮੱਥਾ ਟੇਕ ਕੇ ਬਾਈ ਤਾਂ ਉੱਠ ਗਿਆ।
ਪਛਾਣ ਹੋਈ ਨਾ ਬੰਦੇ ਨੂੰ ਜੀ। ਉਸੇ ਲਾਗ ਨੂੰ ਕਰੀ, ਮੋਬਾਈਲ ਲਾਗ ਨੂੰ ਕਰ ਮਾੜਾ ਜਿਹਾ, ਨਹੀਂ ਬੰਦਾ ਪਛਾਣ ਹੋ ਜਾਊਗਾ। ਧਿਆਨ ਨਾਲ ਹੇਠਾਂ ਨੂੰ ਕਰ, ਹੇਠਾਂ ਨੂੰ ਮੂੰਹ ਦਿਖੇ ਉਹਦਾ ਮਾੜਾ ਜਿਹਾ। ਚਿਮਟੇ ਨਾਲ ਲੱਗਿਆ ਤੋੜਨ ਗੱਲੇ ਨੂੰ ਉਹਦੇ ਤੇ ਚਿਮਟਾ ਪਿਆ ਤਾ ਉੱਥੇ। ਇੱਧਰ ਨੂੰ ਕਰੀ, ਹੁਣ ਦਿਖੂਗਾ ਮੂੰਹ ਇਹਦਾ। ਦੇਖੋ, ਆਹ ਦੇਖੋ ਜੀ, ਬੰਦਾ ਗੱਲਾ ਟੁੱਟਿਆ ਨਹੀਂ ਤੇ ਪਰ ਤੋੜਨ ਜਿੰਦਾ ਤੋੜ ਗਿਆ ਜੀ। ਹਾਂ, ਕੋਸ਼ਿਸ਼ ਬਥੇਰੀ ਕਰੀ ਹੈ ਜਿੰਦਾ ਤੋੜ ਗੱਲਾ ਤੋੜਨੇ ਦੀ, ਜਿੰਦਾ ਤੋੜ ਕੇ ਰੱਖ ਗਿਆ। ਉਹ ਦੇਖੋ, ਮਾਰਾ ਝੂਟੇ ਮਾਰ ਰਿਹਾ ਗੱਲੇ ਨੂੰ। ਆਹ ਤਿੱਲਾਂ ਨਾਲ ਕੱਢੂਗਾ ਇਹ, ਦੇਖੋ ਪਛਾਣ ਉਹਨੂੰ ਬੰਦੇ ਨੂੰ। ਉਹ ਤਿੱਲਾਂ ਨਾਲ ਪੈਸੇ ਕੱਢ ਰਿਹਾ, ਲੈ ਦੱਸ।
ਕਿੰਨੀ ਮਾੜੀ ਦੁਨੀਆ ਆ ਗਈ।
ਹੁਣ ਚਿਹਰਾ ਦਿਖ ਰਿਹਾ ਸੀ ਕਿਦਾ, ਐਨ ਸਾਫ ਚਿਹਰਾ ਦਿਖ ਰਿਹਾ ਬੰਦੇ ਦਾ। ਹਨੇਰਾ ਹੋ ਗਿਆ। ਰੜ ਕੇ ਕਿ ਤਿੱਲਾਂ ਨਾਲ ਪੈਸੇ ਕੱਢ ਰਿਹਾ।
ਲੰਘ ਗਿਆ।
ਬਸ ਲੰਘ ਗਿਆ ਨਾ, ਦੇਖੀ।
ਗਿਆ ਗਿਆ। ਗਿਆ।